ਕੱਲ ਦਾ ਕੁਆ ਸੀ ਆਰਤੀ ਚਾਂਦ ਦੇ ਗਲੇ ਜਿਹੜੇ ਇੱਕ ਬੂਰੀ ਦੇ ਵਿੱਚ ਲਾਸ਼ ਸਿੱਟ ਕੇ ਪਾਜੇ ਸੀਗੇ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਲੋਕੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਜੀ ਉਹ ਟ੍ਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਲਾਰੀ ਇਹਦੀ ਸੱਸ ਐ ਇਹਨਾਂ ਨੂੰ ਇਹਦੇ ਕਰੈਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਮਿਸਿਸ ਵਾਟ ਦੇ ਰੈੱਡ ਕੇਅਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਕੋਈ ਤੇ ਸੱਸ ਨੇ ਬੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਲ ਬੰਦਾ ਉਹਨੂੰ ਮਾਰਨਿੰਗ ਤੇ ਇਹਨਾਂ ਨੇ ਬੁਲਾ ਲਿਆ ਮਾਰਨਿੰਗ ਬਲਾਕੇ ਉਹਨਾਂ ਨੇ ਮਾਰਨਿੰਗ ਬਲਾਕੇ ਉਹਨੂੰ ਕਹਿੰਦੇ ਕਿ ਆਂਬ ਦੀ ਇੱਕ ਇਹ ਬੋਰੀ ਹੈ ਅਸੀਂ ਸਿੱਟ ਕੇ ਆਣੀ ਹੈ। ਤੋਂ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ। ਤੇ ਬਰੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ। ਤੇ ਬਾੜਿਆ ਤੇ ਬਾਕੀ ਫਿਰ ਸਾਡੀ ਫੋਰਸ ਨੇ ADCPs ਆਰਮੀ ਦੇ ਨਾਲ ਠੀਕ ਹੈ ਜੀ ਦਾ ਤੇ ਹੋਲਸ ਨੇ ਬਾਕੀ ਨੇ ਬੜਾ ਉਸਤਾਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ ਪਤੀ ਇਹਦਾ ਲਖਨਊ ਰਹਿੰਦਾ ਲਖਮੀ ਇਹਦਾ ਲਖਨਊ ਰਹਿੰਦਾ ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਥੋੜਾ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈ ਗਰਵਿੰਦ ਗਰਵਿੰਦ ਅਰਵਿੰਦ ਅਰਵਿੰਦ ਸਰ ਬੱਚੇ ਵੀ ਇਹ ਆਪਣਾ ਬਕਾਣਾ ਇੱਕ ਬੇਟੀ ਵੀ ਇੱਥੇ ਰਹਿੰਦੀ ਅਰਵਿੰਦ ਇੱਕ ਬੇਟੀ ਹੈਗੀ ਹੈ ਆਪਣਾ ਨਾਮ ਕਰਾਇਆ ਕਰਾਇਆ ਇੱਕ ਕ੍ਰਾਇਤੀ ਅਸਲ ਵੈਰੀਫਿਕੇਸ਼ਨ ਕਰ ਰਹੇ ਨੇ ਵੈਰੀਫਿਕੇਸ਼ਨ ਚੈੱਕ ਕਰ ਰਹੇ ਹੈ ਬੈਂਕ ਅਧੋਈ ਹੋਈ ਹੈ ਫਿਰ ਮਰਡਰ ਕਿਸ ਤਰ੍ਹਾਂ ਕਿਹੜੀ ਵਜ੍ਹਾ ਤੇ ਕੋਈ ਕਾਲਸਟ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੀ ਕਰੋ ਕਰੇ ਹੀ ਜਦੋਂ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ ਤੁਹਾਨੂੰ ਨਾਮ ਨਾਲ ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਕਿਨੂੰ ਅਜੇ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮਬ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੀ ਸੀ ਕਿ ਸਬਜ਼ੀ ਮੰਣੀ ਵਾਲ ਲੈ ਕੇ ਜਾਣਾ ਹੈ ਉਹ ਲੱਭੀ ਦੇ ਚੱਕ ਕੇ ਦੇਖ ਕੇ ਮੈਂ ਉਹ ਦੱਲ ਕੇ ਹਾਂ ਹਾਂ ਉਹ ਫਿਲੋਸਫੀ ਸਾਡੇ ਲਈ ਉਹ ਵੀ ਮੁਲਜ਼ਮ ਹੈ ਪਰ ਮੈਂ ਤਾਂ ਨਹੀਂ ਦੱਸ ਰਹੇ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਬਸ ਐ ਕਿੰਨੇ ਮੁਲਜ਼ਮ ਹੈ ਬਸ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਾਮ ਚ ਲਾਤ ਫੁੱਟ ਕੇ ਨਹੀਂ ਬਰਵਾਤੀ ਕਿ ਹੁਣ ਇੱਕ ਏਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਗਰੈਹਟੇ ਰਹਿੰਦੇ ਨੇ ਚਲੇ ਜਾਂਦੇ ਨੇ ਤੇ ਲੱਗਦਾ ਵੱਡੀਆਂ ਬਾਤਾਂ ਨੂੰ ਇਜਾਮ ਦੇ ਦਿੰਦੇ ਨੇ ਪਰਿਫੀਕੇਸ਼ਨ ਜਰੂਰੀ ਹੈ ਪਰਿਫੀਕੇਸ਼ਨ ਤਾਂ ਜਰੂਰੀ ਹੈ ਹੀ ਇਹ ਤੇ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ ਰੋਕਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆਂ ਕਿ ਇਹਨਾਂ ਨੂੰ ਸਤਾਇਆ ਦੇਣਾ ਚਾਹੀਦਾ ਹੈ ਮਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਰਕੀ। ਥੈਂਕ ਯੂ। ਸਰ ਸੈਟਿੰਗ ਆ ਰਹੇ ਸੀ ਆਸਲੀ ਕੀ ਇਹ ਤੁਹਾਨੂੰ ਦੱਸਦਾ। ਅਣੀ ਅਣੀ